ਪਤਾ ਨੂੰ ਨੁਕਸਾਨ ਹੋਣਾ ਜਿਹੜਾ ਨੁਕਸਾਨ ਹੋਣਾ ਨਹੀਂ, ਕੈਸ਼ ਵੀ ਰੱਖਦੇ ਕਦੇ ਕੈਸ਼ ਰੱਖਿਆ ਹੈ ਮੈਂ ਵੀ ਦੱਸ ਰਿਹਾ ਨਾ।
ਸਾਈਡ ਤੇ ਲਾਈਟ ਤੋਂ ਟੁੱਟੀ ਹੋਈ ਹੈ ਜੀ ਬੈਕ ਸਾਈਡ।
ਫੋਨ ਨਹੀਂ ਆਇਆ, ਤਾਲੇ ਟੁੱਟੇ ਹੋਏ ਸੀਗੇ ਜੀ, ਤਾਲੇ ਟੁੱਟੇ ਹੋਏ ਸੀਗੇ। ਸਾਨੂੰ ਫੋਨ ਆਇਆ ਵੀ ਇੱਦਾਂ ਤਾਲੇ ਟੁੱਟੇ ਹੋਏ, ਇੱਥੇ ਪਿੱਛੇ ਦੋ ਤਿੰਨ ਦੁਕਾਨਾਂ ਦੇ ਹੋਰ ਵੀ ਟੁੱਟੇ ਹੋਏ ਨੇ। ਬਸ ਇਸ ਤੋਂ ਬਾਅਦ ਅਸੀਂ ਉਰੇ ਦੁਕਾਨ 'ਤੇ ਆਏ ਔਰ ਸਾਨੂੰ ਦੇਖਿਆ, ਨੁਕਸਾਨ ਦਾ ਪਤਾ ਲੱਗਿਆ ਆਏ 'ਤੇ।
ਕਿ ਕਿੰਨੇ ਕੁ ਦੀ ਚੋਰੀ ਹੋਈ ਤੁਹਾਡੀ ਦੁਕਾਨ ਤੇ ਜੀ?
ਸਾਡੀ ਦੁਕਾਨ 'ਤੇ ਮੈਂ ਕੱਲ੍ਹ ਪੇਮੈਂਟ ਕਰਨੀ ਸੀ, ਇਸ ਕਰਕੇ ਆਹ ਬਿੱਲ ਬਿੱਲ ਬੁੱਕਾਂ ਪਈਆਂ ਨੇ, ਸਾਰਾ ਕੁਝ ਉਹਦੀ ਮੈਂ ਪੈਸੇ ਰੱਖ ਕੇ ਗਿਆ ਸੀਗਾ। ਸਾਢੇ ਚਾਰ ਪੌਣੇ ਪੰਜ ਲੱਖ ਰੁਪਇਆ ਸੀ। ਅੱਜ ਅਸੀਂ ਪੇਮੈਂਟ ਕਰਦੇ ਹਾਂ ਛੇ ਤੋਂ ਸੱਤ ਤਰੀਕ ਦੇ ਵਿੱਚ ਵਿੱਚ ਹਰ ਮਹੀਨੇ ਲਗਾਤਾਰ। ਹੁਣ ਉਸ ਦਰਮਿਆਨ ਉਹ ਸਾਰੇ ਪੈਸੇ ਹੀ ਲੈ ਗਏ, ਉਹਨਾਂ ਨੇ ਕੋਈ ਹੋਰ ਛੇੜਛਾੜ ਨਹੀਂ ਕੀਤੀ, ਸਿਰਫ ਓਨਲੀ ਆਹ ਚੀਜ਼ਾਂ ਪੱਟੀਆਂ ਨੇ, ਗਲੇ ਪੱਟੇ ਨੇ, ਉੱਦਾਂ ਹੀ ਗਲੇ ਲੱਗੇ, ਪੈਸੇ ਕੱਢ ਪੈਸੇ ਕੱਢਦੇ ਵੀਡੀਓ ਉਸ 'ਚ ਆ ਰਹੀ ਹੈਗੀ ਸਾਰਾ।
ਪੈਸੇ ਕੱਢੇ ਦੀ ਵੀਡੀਓ ਹੈਗੀ।
कितने लोग हैं सीसीटीवी फुटेज में, कितने बंदे दिख रहे हैं?
ਸੀਸੀਟੀਵੀ ਫੁਟੇਜ ਸਿਰਫ ਇੱਕ ਬੰਦਾ ਅੰਦਰ ਆਇਆ।
ਨਹੀਂ, ਤੁਸੀਂ ਜਿਹੜਾ ਕਹਿਣਾ ਚਾਹ ਰਹੇ ਹੋ ਵੀ ਸਾਢੇ ਚਾਰ ਪੌਣੇ ਪੰਜ ਲੱਖ ਰੁਪਏ ਤੁਹਾਡੀ ਚੋਰੀ ਹੋ ਗਈ, ਤੁਸੀਂ ਇਹ ਦੇਖ ਕੇ ਦੱਸੋ ਵੀ ਤੁਹਾਡੇ ਸਾਢੇ ਚਾਰ ਪੌਣੇ ਪੰਜ ਲੱਖ ਰੁਪਏ ਚੋਰੀ ਹੋਈ ਹੈ ਜਾਂ ਇਹ ਤੋਂ ਇਲਾਵਾ ਕੋਈ ਦਵਾਈਆਂ ਜਾਂ ਹੋਰ ਕੋਈ ਨੁਕਸਾਨ ਵੀ ਹੋਇਆ ਜੀ?
ਹਾਂਜੀ ਹਾਂਜੀ। ਕੋਈ ਦਵਾਈਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ, ਸਿਰਫ ਸਿਰਫ ਓਨਲੀ ਪੈਸੇ ਪੈਸੇ। ਕੋਈ ਦਵਾਈਆਂ ਉਹਨਾਂ ਨੇ ਦੇਖਿਆ ਵੀ ਨਹੀਂ, ਕਿਤੇ ਗਏ ਵੀ ਨਹੀਂ, ਸਿਰਫ ਆਏ ਉਹਨਾਂ ਨੇ ਲੋਕ ਪੱਟੇ, ਪੈਸੇ ਲੈ ਗਏ।
ਕਿੱਦਾਂ ਕਿੱਦਾਂ ਦੇਖਦੇ ਹੋ ਹੁਣ ਦਿਨ ਜਿਹੜਾ ਇਹ ਪੰਜ ਸੱਤ ਦੁਕਾਨਾਂ ਤੇ ਚੋਰੀ ਹੋਇਆ, ਪੁਲਿਸ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਪੁਲਿਸ ਦੀ ਕਾਰਵਾਈ ਸਵੇਰੇ ਪੰਜ ਸਵਾ ਪੰਜ ਵਜੇ ਹੋ ਰਹੀ, ਹੁਣ ਪੁਲਿਸ ਦੀ ਕਾਰਵਾਈ ਅਸੀਂ ਕੀ ਬੋਲ ਸਕਦੇ ਹਾਂ, ਇਹ ਦੱਸੋ ਨਾ ਜੀ ਤੁਸੀਂ।
ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ ਤੁਸੀਂ?
ਅਸੀਂ ਪੁਲਿਸ ਨੂੰ ਇਤਲਾਹ ਕਰਤੀ, ਆਉਣ ਸਾਰ ਹੀ ਇਤਲਾਹ ਫੋਨ ਕੀਤਾ ਜੀ ਉਹਨਾਂ ਨੂੰ।
ਮੌਕੇ ਤੇ ਆਈ ਸੀ ਪੁਲਿਸ?
ਮੌਕੇ 'ਤੇ ਅੱਧੇ ਕੋਲ ਅਸੀਂ ਪਹਿਲਾਂ ਆਏ ਨਹੀਂ ਅੱਧਾ ਘੰਟਾ ਕੁ, ਉਸ ਤੋਂ ਬਾਅਦ ਅਸੀਂ ਥਾਣੇ ਗਏ, ਥਾਣੇ ਤੋਂ ਬਾਅਦ ਕਹਿੰਦੇ ਗਏ ਹੋਏ ਨੇ। ਅਸੀਂ ਵਾਪਸ ਆ ਕੇ ਉਸ ਤੋਂ ਪੰਦਰਾਂ ਵੀਹ ਮਿੰਟ ਬਾਅਦ ਪੁਲਿਸ ਵਾਲੇ ਆਏ ਸਾਡੇ ਕੋਲ। ਆ ਕੇ ਸਾਨੂੰ ਕਹਿੰਦੇ ਤੁਸੀਂ ਦੇਖੋ ਕੈਮਰਾ ਕਰੋ, ਅਸੀਂ ਕਰਦੇ ਹਾਂ। ਬਸ ਕੁਛ ਕੋਈ ਸਾਨੂੰ ਉਹਨਾਂ ਦੀ ਕਾਰਵਾਈ 'ਚ ਕੋਈ ਉਹ ਨਹੀਂ ਨਜ਼ਰ ਆਇਆ, ਗਰਮਾਇਸ਼ ਗਰਮਾਈ ਨਹੀਂ ਨਜ਼ਰ ਆਈ ਵੀ ਕੁਛ ਨੋਰਮਲ ਵਾਰਦਾਤ ਨੂੰ ਮੰਨ ਕੇ ਚਲੇ ਗਏ। ਜਿਵੇਂ ਆਪਾਂ ਅਸੀਂ ਤਾਂ ਆਪਣਾ ਅਸੀਂ ਤਾਂ ਲੁੱਟੇ ਗਏ ਜੀ, ਪੱਟ ਜਿਹੜੇ ਕਹੀਏ ਜੀ ਅਸੀਂ ਪੱਟੇ ਗਏ ਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਇੱਕ ਵਾਰ ਤਾਂ ਸਾਡੀ ਸਾਰੀ ਪੇਮੈਂਟ ਦੇਖੋ ਹੁਣ ਸਾਰੇ ਸਾਰਾ ਹੁਣ ਇਹ ਦੇਖੋ, ਮੇਰਾ ਇੱਕ ਵਾਰੀ ਬਿਜ਼ਨਸ ਦਾ ਦਾਰੋਮਦਾਰ ਸਾਰਾ ਸਾਡਾ ਹਿੱਲ ਗਿਆ। ਅਸੀਂ ਲੋਕਾਂ ਦਾ ਸਮਾਨ ਲੈ ਕੇ ਵੇਚਿਆ ਹੋਇਆ, ਉਹਨਾਂ ਦੀ ਪੇਮੈਂਟ ਕਰਨੀ, ਮੰਥਲੀ ਦੀ ਮੰਥਲੀ ਪੇਮੈਂਟ ਹੁੰਦੀ ਆ ਉਹ। ਇੱਕ ਮਹੀਨੇ ਬਾਅਦ ਅਸੀਂ ਉਹ ਤੀਹ ਇੱਕ ਤੋਂ ਤੀਹ ਤਰੀਕ ਤੱਕ ਅਸੀਂ ਸਮਾਨ ਲੈਂਦੇ ਹਾਂ, ਉਹਨੂੰ ਪੰਜ ਤੋਂ ਛੇ ਤਰੀਕ ਅਸੀਂ ਪੇਮੈਂਟ ਕਰ ਦਿੰਦੇ ਹਾਂ। ਉਹ ਲਈ ਪੈਸੇ ਕੱਲ੍ਹ ਹੀ ਲਿਆ ਕੇ ਰੱਖੇ ਨੇ ਮੈਨੇ ਹੁਣ ਸਾਰੇ ਸਾਰੇ ਦੇ ਸਾਰੇ। ਮੈਂ ਕਿਹਾ ਚੱਲ ਕੱਲ੍ਹ ਪੇਮੈਂਟ ਕਰਦੇ ਕਰਦੇ ਰਹਿ ਗਿਆ, ਉਸ ਤੋਂ ਬਾਅਦ ਇਹਨਾਂ ਨੂੰ ਹੋ ਗਿਆ। ਮੈਂ ਸਵੇਰੇ ਆਏ ਕਰਾਂਗੇ, ਫੋਨ ਕਰਾਂਗੇ, ਉਹ ਆਏ ਤੇ
ਤੁਸੀਂ ਸੀਸੀਟੀਵੀ ਵੀਡੀਓ ਦੇਖੀ ਹੈ, ਕੀ ਲੱਗਦਾ ਕੋਈ ਪੁਰਾਣਾ ਨੌਕਰ ਜਾਂ ਕੋਈ ਇਹੋ ਜਿਹਾ ਗੱਲਬਾਤ ਲੱਗਦੀ ਤੁਹਾਨੂੰ ਇਹਦੇ ਵਿੱਚ?
ਨਹੀਂ, ਇਹ ਜੀ ਸਾਨੂੰ ਕੋਈ ਇਹੋ ਜਿਹੀ ਗੱਲਬਾਤ ਨਹੀਂ ਲੱਗਦੀ ਜੀ।
ਸਿਰਫ ਦਵਾਈਆਂ ਦੀ ਦੁਕਾਨਾਂ ਨੂੰ ਚੋਰਾਂ ਨੇ ਟਾਰਗੇਟ ਕੀਤਾ ਗਿਆ?
ਨਹੀਂ ਸਰ, ਪਿੱਛੇ ਦੋ ਤਿੰਨ ਦਵਾਈਆਂ ਦੀ ਦੁਕਾਨਾਂ ਨੂੰ ਵੀ ਟਾਰਗੇਟ ਕੀਤਾ ਕਿ ਇੱਕ ਧਰਮਪੁਰਾ ਬਾਜ਼ਾਰ ਜਿਹੜਾ ਸਾਨੂੰ ਪਤਾ, ਇੱਕ ਡਿਪਾਰਟਮੈਂਟਲ ਸਟੋਰ ਨੂੰ, ਰਾ- ਇੱਕ ਰਾਜਾ ਟੈਲੀਕਾਮ ਹੈ, ਉੱਥੇ ਜਿਹੜਾ ਪਤਾ ਲੱਗਿਆ ਇਹ ਉਹਨਾਂ ਨੂੰ।